ਬੱਚੇ ਦੀ ਪੜ੍ਹਾਈ ਲਿਖਾਈ ਲਈ ਲੱਗੇ ਆਂਗੇ, ਬਾਕੀ ਸਿਰੇ ਆਏ ਵੀ ਪੜ੍ਹਾਈ ਲਿਖਾਈ ਦਾ ਖਰਚਾ ਬਹੁਤ ਜ਼ਿਆਦਾ ਪੈ ਜਾਂਦਾ। ਘਰ ਬਾਰ ਵੀ ਹਜੇ ਪਾਉਣ ਵਾਲਾ ਪਿਆ, ਸਾਰਾ ਕੁਝ ਕਰਨ ਵਾਲਾ ਪਿਆ। ਜੇ ਹੁਣ ਅੱਜ ਹੀ ਕੰਮ ਛੱਡ ਕੇ ਬਹਿ ਗਏ ਤਾਂ ਮੁੜ ਕੇ ਫਿਰ ਕਿੱਥੇ ਉਹ ਹੋਇਆ? ਕੱਲ੍ਹ ਨੂੰ ਆਪਾਂ ਪੜ੍ਹਾਈ ਲਿਖਾਈ ਨਹੀਂ ਬੱਚੇ ਦੀ ਕਰਾ ਸਕਦੇ। ਸਰਕਾਰਾਂ ਤਾਂ ਕੁਛ ਦੇ ਨਹੀਂ ਰਹੀਆਂ।
ਜੀ।
ਆਪਦੀ ਕਰਕੇ ਖਾਣੀ ਆਪਾਂ ਤਾਂ ਹੁਣ ਵੀ ਕਰਕੇ ਖਾਈ ਜਾਂਦੇ ਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਜੀ।
ਕਿਸੇ ਨੇ ਕੀ ਦਿੱਤਾ? ਕੁਛ ਨਹੀਂ ਦਿੱਤਾ ਕਿਸੇ ਨੇ। ਕੋਈ ਹੁਣ ਸੱਤ ਆ ਡਾਟ ਆ, ਉਹ ਘਰ ਪਾਟਿਆ ਪਿਆ ਸਾਰਾ, ਉਹ ਪਾਉਣ ਵਾਲਾ ਪਿਆ, ਉਹ ਨਹੀਂ ਕੋਈ ਝਾਕਿਆ ਕਿਸੇ ਨੇ। ਤੇ ਆ ਹੁਣ ਉਹੀ ਗੱਲ ਵੀ ਪੜ੍ਹਾਉਣ ਵਾਲੇ, ਇਹਨਾਂ ਦੀ ਪੜ੍ਹਾਈ ਲਿਖਾਈ ਵਾਲੀ ਉਹ ਆ ਗਈ ਵੀ ਉਮਰ ਆ ਗਈ ਤੇ ਇਹਨਾਂ ਨੂੰ ਅਸੀਂ ਝੋਨੇ 'ਚ ਖਿੱਚੀ ਫਿਰਦੇ ਆ।
ਨਹੀਂ, ਨਾਲੇ ਕਹਿੰਦੇ ਪੜ੍ਹਾਈ ਤਾਂ ਫ੍ਰੀ ਹੈ ਜੀ।
ਪੜ੍ਹਾਈ ਤਾਂ ਕਿੱਥੇ ਫ੍ਰੀ ਆ ਜੀ, ਸਾਰਾ ਕੁਝ ਹੁਣ ਮਿਲਦਾ ਹੀ ਆ। 1100 ਰੁਪਈਆ ਹੁਣ ਫੀਸ ਭਰੀ ਆ, ਫਿਰ ਬਾਕੀ ਸਿਰੇ ਨਿੱਤ ਬੱਚੇ ਬੱਸਾਂ ਤੇ ਜਾਂਦੇ ਆ, ਕਿਰਾਇਆ ਭਾੜਾ ਵੀ ਚਾਹੀਦਾ, ਘਰ ਦੇ ਖਰਚੇ ਵੀ ਬਣ ਜਾਂਦੇ ਆ।
ਅੱਛਾ।
ਇਕੱਲੇ ਬੰਦੇ ਦੀ ਕਮਾਈ ਨਾਲ ਕੁਝ ਨਹੀਂ ਬਣਦਾ। ਤੇ ਜੇ ਹੁਣ ਕਰਾਂਗੇ ਤਾਂ ਫੇਰ ਹੀ।
ਬੱਸ ਤੇ ਕਿੱਥੇ ਜਾਂਦੇ ਬੱਚੇ ਪੜ੍ਹਨ?
ਫਰੀਦਕੋਟ ਜਾਂਦੇ ਆ ਸ਼ਹਿਰ।
ਅੱਛਾ ਭੈਣੇ, ਕਣਕ ਮਿਲਦੀ ਹੈਗੀ ਪ੍ਰੋਪਰ ਤੁਹਾਨੂੰ ਟਾਈਮ ਤੇ?
ਪ੍ਰੋਪਰ ਤਾਂ ਕਿੱਥੇ ਮਿਲਦੀ ਵੀਰ ਜੀ, ਪ੍ਰੋਪਰ ਮਿਲਦੀ ਹੋਵੇ ਫਿਰ ਘਾਟੇ ਕਾਹਦੇ ਆ? ਹੈਂ, ਜਿਹੜੀ 30 ਕਿਲੋ ਦਿੰਦੇ ਸੀ ਜੀ ਦੀ, ਉਹ ਵੀ ਅਗਲਿਆਂ ਨੇ ਕੱਟਤੀ, 15 ਕਿਲੋ ਦੇਣ ਲੱਗ ਗਏ, ਉਹ ਵੀ ਕਿਤੇ 6 ਮਹੀਨਿਆਂ ਤੋਂ ਕਿਤੇ 7 ਮਹੀਨਿਆਂ ਤੋਂ ਜੱਬ ਜਵਾ ਕੇ ਦਿੰਦੇ ਆ। ਖਰਚੇ ਤਾਂ ਆਹੀ ਨਹੀਂ ਪੂਰੇ ਆਉਂਦੇਗੇ, ਗਰੀਬ ਉੱਠੂਗਾ ਕਿੱਥੋਂ? ਤਕੜਿਆਂ ਦੇ ਘਰ ਭਰੀ ਜਾਂਦੇ, ਮਾੜਿਆਂ ਨਹੀਂ ਤਾਂ ਕੋਈ ਝਾਕਦਾ ਨਹੀਂ।
ਜਦੋਂ ਤੋਂ ਇਹ ਚੈਨਲ ਚਲਾਇਆ, ਉਦੋਂ ਤੋਂ ਹਮੇਸ਼ਾ ਸਾਡੀ ਇਹ ਕੋਸ਼ਿਸ਼ ਰਹੀ ਆ ਕਿ ਜੋ ਸਾਡਾ ਕਿਰਤੀ ਤਬਕਾ, ਮਜ਼ਦੂਰ ਤਬਕਾ, ਵਿਸ਼ੇਸ਼ ਤੌਰ ਦੇ ਉੱਤੇ ਉਸ ਦੀ ਆਵਾਜ਼ ਆ ਜਿਹੜੀ ਉਹ ਬੁਲੰਦ ਕੀਤੀ ਜਾਵੇ। ਤੇ ਤੁਹਾਨੂੰ ਦੱਸ ਦਈਏ ਕਿ ਜਿੱਥੇ ਇਹਨਾਂ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੇ ਕਿੱਤੇ ਆ, ਤੇ ਇਹਨਾਂ ਦਿਨਾਂ ਦੇ ਵਿੱਚ ਇੱਕ ਵਿਸ਼ੇਸ਼ ਕਿੱਤਾ ਜਿਹੜਾ ਉਹ ਝੋਨੇ ਦੀ ਲਵਾਈ ਵੀ ਆ, ਕਿਉਂਕਿ 60 ਦੇ ਦਹਾਕੇ ਤੋਂ ਬਾਅਦ ਆ ਜਿਹੜਾ ਹਰੇ ਇਨਕਲਾਬ ਨੇ ਇੱਧਰ ਝੋਨੇ ਦੀ ਲਵਾਈ ਆ ਜਿਹੜੀ ਇੱਧਰ ਸ਼ੁਰੂਆਤ ਹੋਈ, ਤੇ ਬਹੁਤ ਸਾਰੇ ਲੋਕ ਆ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਇਸ ਸੀਜ਼ਨ ਦੇ ਉੱਤੇ ਜਿਹੜੇ ਟੇਕ ਰੱਖਦੇ ਹੈਗੇ। ਉਹਨਾਂ ਨੂੰ ਇਹ ਹੁੰਦਾ ਕਿ ਇਸ ਦਿਨ ਹੀ ਆ ਜਿਹੜਾ ਆਹ ਦਿਨਾਂ ਦੇ ਵਿੱਚ ਕੋਈ 4 ਦਿਨ ਸਾਰੇ ਦਾ ਸਾਰਾ ਪਰਿਵਾਰ ਲੱਗ ਕੇ ਆ ਜਿਹੜਾ ਕੋਈ 4 ਰੁਪਈਏ ਜੋੜੇ ਜਾ ਸਕਣ, ਤਾਂ ਜੋ ਜੇਕਰ ਕਿਸੇ ਨੇ ਕੋਈ ਕੋਠਾ ਬਠਲਾ ਵੀ ਪਾਇਆ ਹੈਗਾ ਉਸ ਦਾ ਕਰਜ਼ਾ ਮੋੜਿਆ ਜਾ ਸਕੇ, ਜਾਂ ਫਿਰ ਕਿਸੇ ਨੇ ਕੋਈ ਜੋੜੀਆਂ ਵਗੈਰਾ ਲਵਾਉਣੀਆਂ ਹੁੰਦੀਆਂ, ਜਾਂ ਫਿਰ ਕਿਸੇ ਨੇ ਲੜਕੀ ਦਾ ਵਿਆਹ ਕਰਨਾ, ਤਮਾਮ ਜ਼ਰੂਰਤਾਂ ਹੁੰਦੀਆਂ, ਤੇ ਉਹਨਾਂ ਜ਼ਰੂਰਤਾਂ ਨੂੰ ਮੱਦੇਨਜ਼ਰ ਹੀ ਆ ਜਿਹੜਾ ਸੀਜ਼ਨ ਲਾ ਰਿਹਾ ਹੁੰਦਾ ਮਜ਼ਦੂਰ ਤਬਕਾ। ਤੇ ਇਸ ਟਾਈਮ ਅਸੀਂ ਝੋਨੇ ਵਾਲੇ ਵਾਹਨ ਦੇ ਵਿੱਚ ਖੜੇ ਹੋਏ ਆ ਤੇ ਤੁਹਾਨੂੰ ਦੱਸ ਦਈਏ ਕਿ 4:30 ਵਜੇ ਦਾ ਟਾਈਮ ਆ ਤੇ ਆਹ ਟਾਈਮਿੰਗ ਆ ਜਿਹੜੀ ਝੋਨੇ ਵਾਲਿਆਂ ਦੇ ਲਈ ਸਭ ਤੋਂ ਜ਼ਿਆਦਾ ਕਠਿਨਦਾਇਕ ਹੁੰਦੀ ਹੈ। ਤੇ ਜਿਸ ਪਾਣੀ ਦੇ ਵਿੱਚ ਖੜੇ ਆ, ਇਹ ਪਾਣੀ ਇਸ ਵੇਲੇ ਆ ਜਿਹੜਾ ਚੰਗੀ ਤਰ੍ਹਾਂ ਤਪ ਜਾਂਦਾ ਤੇ ਮੂੰਹ ਨੂੰ ਵੀ ਜਿਹੜਾ ਕਾਫੀ ਸੇਕ ਮਾਰਦਾ ਹੁੰਦਾ। ਆਪਾਂ ਇਹਨਾਂ ਵੀਰਾਂ ਦੇ ਨਾਲ ਕੁਝ ਗੱਲਬਾਤ ਆ ਜਿਹੜੀ ਉਹ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਕੀ ਨਾਮ ਆ ਜੀ?
ਹਰਜੀਤ ਸਿੰਘ ਜੀ।
ਅੱਛਾ ਬਾਈ ਜੀ, ਇਹ ਦੱਸੋ ਕਿ ਝੋਨਾ ਲਾਉਂਦਿਆਂ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਬਚਪਨ ਤੋਂ ਹੀ ਲਾਉਂਦੇ ਹਾਂ, ਜਦੋਂ ਤੇ ਮਜ਼ਦੂਰੀ ਦੇ ਵਿੱਚ ਪਏ, ਗਰੀਬੀ ਹੈ ਪਰਿਵਾਰ ਦੇ ਵਿੱਚ, ਲਾਉਣਾ ਹੀ ਪੈਂਦਾ ਜਦੋਂ ਤੇ ਸੁਰਤ ਸੰਭਾਲੀ ਬਸ।
ਜੀ। ਅੱਛਾ।
ਹਾਂਜੀ।
ਅੱਛਾ ਬਾਈ, ਕੋਈ ਪੜ੍ਹਾਈ ਵਗੈਰਾ ਕੀਤੀ ਤੁਸੀਂ?
ਕੀਤੀ ਹੈ, ਮੈਟ੍ਰਿਕ ਕੀਤੀ ਹੋਈ ਹੈ।
ਅੱਛਾ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਮੈਟ੍ਰਿਕ ਕੀਤੀ ਨੂੰ?
ਹੋ ਗਏ 8 ਸਾਲ ਜੀ।
ਅੱਛਾ, ਮੈਟ੍ਰਿਕ ਤੋਂ ਬਾਅਦ ਇਦੋਂ ਅੱਗੇ ਪੜ੍ਹਾਈ ਕਿਉਂ ਨਹੀਂ ਕੀਤੀ, ਕੀ ਕਾਰਨ ਰਿਹਾ?
ਬਸ ਆਹੀ ਕਿ ਗਰੀਬੀ ਦਾ ਕਾਰਨ, ਹੋਰ ਕੀ ਕਾਰਨ। ਘਰ 'ਚ ਮਜ਼ਦੂਰੀ ਦੀ ਕਮੀ ਸੀਗੀ, ਮਜ਼ਦੂਰ ਵੀ ਚਾਹੀਦਾ ਸੀ ਕਿ ਪੈਸੇ ਕਮਾਉਣ ਵਾਸਤੇ।
ਅੱਛਾ ਅੱਛਾ, ਤੁਹਾਡੇ ਡੈਡੀ ਕੀ ਕਰਦੇ ਫਿਰ?
ਉਹਨਾਂ ਦੀ ਡੈਥ ਹੋਈ ਹੈ।
ਅੱਛਾ, ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਆਣ ਪਈ?
ਹਾਂਜੀ ਹਾਂਜੀ, ਇੱਕ ਮੇਰਾ ਬ੍ਰਦਰ ਆ।
ਛੋਟਾ ਤੁਹਾਡੇ ਤੋਂ?
ਵੱਡਾ ਜੀ।
ਅੱਛਾ।
ਹਾਂਜੀ।
ਤੇ ਹੁਣ ਘਰ ਦੇ ਵਿੱਚ ਕੌਣ ਕੌਣ ਜੀ ਆ?
ਘਰ ਦੇ ਵਿੱਚ ਇੱਕ ਭਾਬੀ ਹੈ, ਭਰਾ ਤੇ ਮੈਂ।
ਤੁਸੀਂ ਮੈਰਿਜ ਹੋਈ ਤੁਹਾਡੀ?
ਨਹੀਂ ਜੀ।
ਅੱਛਾ, ਮੈਰਿਜ ਨਹੀਂ ਹੋਈ।
ਹਾਂਜੀ।
ਅੱਛਾ, ਸੀਜ਼ਨ ਲਾ ਰਹੇ ਹੋ, ਕਿੰਨੇ ਕੁ ਪੈਸੇ ਆ ਜਿਹੜੇ ਇੱਕ ਸੀਜ਼ਨ ਦੇ ਬਣ ਜਾਂਦੇ? ਕਹਿੰਦੇ ਵੀ ਝੋਨੇ ਵਿੱਚ ਦਿਹਾੜੀ ਬਹੁਤ ਪੈਂਦੀ ਹੈਗੀ।
ਨਹੀਂ ਨਹੀਂ, ਦਿਹਾੜੀ ਇਹ ਤਾਂ ਕਹਿਣ ਦੀਆਂ ਗੱਲਾਂ, 600-700 ਰੁਪਏ ਦਿਹਾੜੀ ਪੈਂਦੀ ਹੈ।
ਅੱਛਾ।
ਇੰਨੀ ਕੁ ਤਾਂ ਆਮ ਵੀ 500-600 ਤਾਂ ਮਿਲ ਹੀ ਜਾਂਦੀ ਹੈ, ਤੇ ਇੱਥੇ ਤਾਂ ਕਿੰਨਾ ਖੱਜਲ ਖੁਆਰ ਹੋਣਾ ਪੈਂਦਾ।
ਨਹੀਂ, 4000 ਨੂੰ ਕਿੱਲਾ ਹੈਗਾ, ਕੋਈ 6 ਜਾਣੇ ਕਿੱਲਾ ਲਾ ਲੈਂਦੇ, ਕਹਿੰਦੇ ਵੀ ਵਾਹਵਾ ਦਿਹਾੜੀ ਪੈ ਜਾਂਦੀ ਹੈਗੀ।
ਨਹੀਂ ਨਹੀਂ, ਕਮ ਸੇ ਕਮ ਕਿੱਲਾ ਤਾਂ 6000 ਤੱਕ ਹੋਣਾ ਚਾਹੀਦੀ ਲਵਾਈ ਝੋਨੇ ਦੀ।
ਅੱਛਾ।
ਫਿਰ ਜਾ ਕੇ ਕਿਤੇ ਨਾ ਕਿਤੇ ਗੁਜ਼ਾਰਾ ਹੁੰਦਾ। ਹੁਣ ਤਾਂ ਟਾਈਮ ਪਾਸ ਆ ਵੀ ਆਈ ਚਲਾਈ ਹੈ।
ਜੀ।
ਹਾਂਜੀ।
ਅੱਛਾ ਅੱਛਾ ਬਾਈ ਜੀ, ਤੜਕੇ ਕਿੰਨੇ ਕੁ ਵਜੇ ਆ ਕੇ ਲੱਗ ਜਾਂਦੇ ਹੋ?
ਸੁਬਾਹ 5, 5:30 ਵਜੇ ਖੇਤ 'ਚ ਆਉਣਾ ਪੈਂਦਾ ਜੀ। ਬਾਅਦ ਵਿੱਚ ਔਰਤਾਂ ਰੋਟੀ ਪਕਾ ਕੇ ਆਉਂਦੀਆਂ 7, 7:30, 8 ਵਜੇ ਤੱਕ, ਉਹਨਾਂ ਨੂੰ ਵੀ ਆਉਣਾ ਹੀ ਪੈਂਦਾ। ਘਰ ਬਾਰ ਸੁੰਨੇ ਛੱਡ ਕੇ ਆਉਣਾ ਪੈਂਦਾ, ਨਾਲ ਨਿੱਕੇ ਨਿੱਕੇ ਨਿਆਣੇ ਬੱਚੇ ਸਾਰੇ ਨਾਲ ਹੀ ਲੈ ਕੇ ਆਉਣੇ ਪੈਂਦੇ ਆ ਜੀ।
ਅੱਛਾ।
ਹਾਂਜੀ, ਤੇ ਫਿਰ ਸ਼ਾਮ ਨੂੰ 7 ਵਜੇ ਜਾਈਦਾ ਇੱਥੋਂ। ਹਾਂਜੀ।
ਤੁਹਾਡੀ ਟੋਲੀ ਦੇ ਵਿੱਚ ਕਿੰਨੇ ਜਾਣੇ ਹੈਗੇ ਆ?
ਅਸੀਂ 11 13 ਜਣੇ ਹਾਂ ਜੀ। ਤੇ ਦੋ ਜਣੇ ਪਨੀਰੀ ਫੜਦੇ, 11 ਜਣੇ ਲਵਾਈ।
ਅੱਛਾ, ਕਿੰਨੇ ਪਰਿਵਾਰ ਰਲੇ ਹੋਏ ਆ ਤੁਸੀਂ ਤੁਹਾਡੀ ਇਸ ਟੋਲੀ ਦੇ ਵਿੱਚ?
ਅਸੀਂ ਆਪਣੇ ਆਪਦੇ ਘਰ ਦੇ ਪਰਿਵਾਰ ਹੀ 6-7 ਪਰਿਵਾਰ ਹੈਗੇ। ਹਾਂਜੀ, ਉਹਨਾਂ ਵਿੱਚ ਦੋ ਦੋ ਜਣੇ ਹੈਗੇ।
ਅੱਛਾ।
ਹਾਂਜੀ।
ਜੀ। ਅੱਛਾ, ਕੋਈ ਬੱਚੇ ਵੀ ਹੈਗੇ ਆ ਤੁਹਾਡੇ ਨਾਲ ਝੋਨਾ ਲਾਉਣ ਵਾਲੇ, ਕੋਈ ਸਕੂਲ ਪੜ੍ਹਨ ਵਾਲੇ?
ਹਾਂਜੀ, ਹੈਗੇ, ਬੱਚੇ ਹੈਗੇ, 11ਵੀਂ 11 ਕਲਾਸ 'ਚ ਪੜ੍ਹਦੇ, 11ਵੀਂ ਕਲਾਸ 'ਚ ਪੜ੍ਹਦੇ। ਹਾਂਜੀ।
ਜੀ।
ਉਹ ਵੀ ਮਜ਼ਦੂਰੀ ਕਰ ਰਹੇ ਸਾਡੇ ਨਾਲ।
ਜੀ।
ਹਾਂਜੀ।
ਅੱਛਾ, ਲੜਕੀਆਂ ਵੀ ਕੋਈ ਲਾ ਰਹੀਆਂ ਝੋਨਾ?
ਹਾਂ, ਲੜਕੀਆਂ, ਦੋ ਲੜਕੀਆਂ ਲਾ ਰਹੀਆਂ ਝੋਨਾ। ਹਾਂਜੀ, ਉਹ ਵੀ, ਹਾਂ, ਉਹ ਵੀ 10th class 'ਚ, 10ਵੀਂ 'ਚ।
ਅੱਛਾ।
ਹਾਂਜੀ।
ਜੀ। ਅੱਛਾ, ਅਸੀਂ ਇੱਧਰ ਅਗਲੀ ਸਾਈਡ ਵੀ ਗੱਲਬਾਤ ਕਰਾਂਗੇ ਬੱਚਿਆਂ ਦੇ ਨਾਲ ਵੀ, ਜੋ ਉਹ ਕੀ ਸੋਚਦੇ ਆ, ਅੱਗੇ ਜ਼ਿੰਦਗੀ ਦੇ ਵਿੱਚ ਕੀ ਬਣਨਾ ਚਾਹੁੰਦੇ ਆ, ਕਿਸ ਤਰ੍ਹਾਂ ਦੇ ਉਹਨਾਂ ਦੇ ਸੁਪਨੇ ਆ। ਹਾਂ ਬਾਈ, ਕੀ ਨਾਮ ਆ ਪਹਿਲਾਂ ਤੇ?
ਗਗਨਪ੍ਰੀਤ ਸਿੰਘ ਜੀ।
ਗਗਨਪ੍ਰੀਤ ਸਿੰਘ।
ਹਾਂਜੀ।
ਅੱਛਾ ਬਾਈ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ 1 ਜੀ।
ਅੱਛਾ, ਪਲੱਸ 2 ਤੋਂ ਬਾਅਦ ਕੀ ਕਰਨ ਦਾ ਮਨ ਹੈਗਾ?
ਪਲੱਸ 2 ਬਾਅਦ ਨੌਕਰੀ ਜੀ।
ਅੱਛਾ।
ਫੌਜ ਦੀ ਭਰਤੀ।
ਫੌਜ ਦੀ ਭਰਤੀ ਵੇਖਣ ਦਾ?
ਹਾਂਜੀ।
ਅੱਛਾ, ਹੁਣ ਤਾਂ ਤੁਹਾਨੂੰ ਪਤਾ ਵੀ ਅਗਨੀਵੀਰ ਸਕੀਮ ਆ, 4 ਸਾਲਾਂ ਵਾਸਤੇ ਉਹ ਤਾਂ।
ਹਾਂਜੀ।
ਅੱਛਾ, ਪਰ ਫਿਰ ਵੀ ਉੱਧਰ ਜਾਣਾ ਹੈਗਾ?
ਹਾਂਜੀ।
ਹਾਂ, ਵੈਸੇ ਕੱਦ ਤੁਹਾਡਾ ਹੈਗਾ ਫੌਜ ਵਾਲਾ।
ਹਾਂਜੀ।
ਜੀ। ਅੱਛਾ, ਪਲੱਸ 2 ਤੋਂ ਬਾਅਦ ਸਿੱਧਾ ਫੌਜ ਦੀ ਹੈਗੀ ਆ?
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਅੱਛਾ ਭੈਣ ਜੀ, ਕੀ ਨਾਮ ਆ ਜੀ?
ਪਰਵਿੰਦਰ ਕੌਰ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਸਾਨੂੰ ਹੋ ਗਏ 16-17 ਸਾਲ।
ਅੱਛਾ ਭੈਣੇ, ਇਹ ਦੱਸਿਓ ਕਿ ਘਰ ਦੇ ਵਿੱਚ ਕਿੰਨੇ ਜੀ ਹੋ?
ਤਿੰਨ ਜੀ।
ਅੱਛਾ, ਬੱਚੇ ਕਿੰਨੇ ਤੁਹਾਡੇ?
ਇੱਕੋ ਹੀ ਆ, ਬੇਟਾ ਹੀ ਆ।
ਅੱਛਾ।
ਬੇਟੀ ਵਿਆਹੀ ਹੈ।
ਅੱਛਾ, ਕੀ ਤਮੰਨਾ ਹੈਗੀ ਆ ਕਿ ਝੋਨੇ ਦਾ ਆਪਾਂ ਜਦੋਂ ਸੀਜ਼ਨ ਲਾਉਣ ਲੱਗਦੇ ਹੈਗੇ, ਆਮ ਤੌਰ ਦੇ ਉੱਤੇ ਆਪਾਂ ਨੂੰ ਇਹ ਹੁੰਦਾ ਹੈਗਾ ਫਲਾਨੀ ਚੀਜ਼ ਬਣਾਵਾਂਗੇ, ਫਲਾਨੀ ਚੀਜ਼ ਬਣਾਵਾਂਗੇ, ਕੀ ਤਮੰਨਾ ਲੈ ਕੇ ਇਸ ਵਾਰ ਲੱਗੇ ਹੋ?
ਬੱਚੇ ਦੀ ਪੜ੍ਹਾਈ ਲਿਖਾਈ ਲਈ ਲੱਗੇ ਆਂਗੇ, ਬਾਕੀ ਸਿਰੇ ਆਏ ਆ ਵੀ ਪੜ੍ਹਾਈ ਲਿਖਾਈ ਦਾ ਖਰਚਾ ਬਹੁਤ ਜ਼ਿਆਦਾ ਪੈ ਜਾਂਦਾ। ਘਰ ਬਾਰ ਵੀ ਹਜੇ ਪਾਉਣ ਵਾਲਾ ਪਿਆ, ਸਾਰਾ ਕੁਝ ਕਰਨ ਵਾਲਾ ਪਿਆ। ਜੇ ਹੁਣ ਅੱਜ ਹੀ ਕੰਮ ਛੱਡ ਕੇ ਬਹਿ ਗਏ ਤਾਂ ਮੁੜ ਕੇ ਫਿਰ ਕਿੱਥੇ ਉਹ ਹੋਇਆ? ਕੱਲ੍ਹ ਨੂੰ ਆਪਾਂ ਪੜ੍ਹਾਈ ਲਿਖਾਈ ਨਹੀਂ ਬੱਚੇ ਦੀ ਕਰਾ ਸਕਦੇ।
ਜੀ।
ਕਿਉਂ ਆਇਆ ਹੁਣ ਅੱਜ ਕੱਲ੍ਹ ਖਰਚੇ ਬਹੁਤ ਵਧੇ ਪਏ ਆ। ਬੱਚੇ ਦੀ ਪੜ੍ਹਾਈ ਲਿਖਾਈ ਕਰਾਵਾਂਗੇ ਕਿ ਮਗਰ ਬੱਚੇ ਦੇ ਪੈਸਾ ਲਾਵਾਂਗੇ ਨੌਕਰੀ ਤੇ? ਸਰਕਾਰਾਂ ਤਾਂ ਕੁਛ ਦੇ ਨਹੀਂ ਰਹੀਆਂ।
ਜੀ।
ਆਪਦੀ ਕਰਕੇ ਖਾਣੀ ਆਪਾਂ ਤਾਂ ਹੁਣ ਵੀ ਕਰਕੇ ਖਾਈ ਜਾਂਦੇ ਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਜੀ।
ਕਿਸੇ ਨੇ ਕੀ ਦਿੱਤਾ? ਕੁਛ ਨਹੀਂ ਦਿੱਤਾ ਕਿਸੇ ਨੇ। ਕੋਈ ਹੁਣ ਸੱਤ ਆ ਡਾਟ ਆ, ਉਹ ਘਰ ਪਾਟਿਆ ਪਿਆ ਸਾਰਾ, ਉਹ ਪਾਉਣ ਵਾਲਾ ਪਿਆ, ਉਹ ਨਹੀਂ ਕੋਈ ਝਾਕਿਆ ਕਿਸੇ ਨੇ। ਹੈਂ।
ਨਹੀਂ, ਨਾਲੇ ਕਹਿੰਦੇ ਹੈਗੇ ਕਿ ਪਿੰਡਾਂ ਦੇ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਪੈਸੇ ਮਿਲਦੇ, ਤੁਹਾਨੂੰ ਨਹੀਂ ਦਿੱਤੇ ਗਏ?
ਸਾਨੂੰ ਤਾਂ ਕੁਛ ਨਹੀਂ ਦਿੱਤਾ ਵੀਰ ਜੀ। ਸਾਡੇ ਤਾਂ ਲਿਖ ਕੇ ਲੈ ਗਏ ਆ, ਫੋਟੋਆਂ ਖਿੱਚ ਕੇ ਲੈ ਗਏ ਕਮਰਿਆਂ ਦੀਆਂ, ਉਹ ਵੀ ਹੁਣ ਸਾਰੇ ਪ੍ਰੂਫ ਸਾਹਮਣੇ ਹੀ ਆ। ਜੇ ਕੋਈ ਇਹਦੇ ਚ ਲੁੱਕ ਵਾਲੀ ਗੱਲ ਆ, ਤੁਸੀਂ ਆਪ ਜਾ ਕੇ ਦੇਖ ਸਕਦੇ ਆ।
ਅੱਛਾ, ਫੋਟੋਆਂ ਵਗੈਰਾ ਖਿੱਚ ਕੇ ਲੈ ਗਏ?
ਹਾਂ, ਸਾਰਾ ਕੁਝ ਖਿੱਚ ਕੇ ਲੈ ਗਏ, ਕਿਸੇ ਨੇ ਕੁਛ ਨਹੀਂ ਦਿੱਤਾਗਾ। ਤੇ ਆ ਹੁਣ ਉਹੀ ਗੱਲ ਵੀ ਪੜਾਉਣ ਵਾਲੇ, ਇਹਨਾਂ ਦੀ ਪੜ੍ਹਾਈ ਲਿਖਾਈ ਵਾਲੀ ਉਹ ਆ ਗਈ ਵੀ ਉਮਰ ਆ ਗਈ ਤੇ ਇਹਨਾਂ ਨੂੰ ਅਸੀਂ ਝੋਨੇ 'ਚ ਖਿੱਚੀ ਫਿਰਦੇ ਆ।
ਨਹੀਂ, ਨਾਲੇ ਕਹਿੰਦੇ ਪੜ੍ਹਾਈ ਤਾਂ ਫ੍ਰੀ ਆ ਜੀ।
ਪੜ੍ਹਾਈ ਤਾਂ ਕਿੱਥੇ ਫ੍ਰੀ ਆ ਜੀ, ਸਾਰਾ ਕੁਝ ਹੁਣ ਮਿਲਦਾ ਹੀ ਆ। 1100 ਰੁਪਈਆ ਹੁਣ ਫੀਸ ਭਰੀ ਆ, ਫਿਰ ਬਾਕੀ ਸਿਰੇ ਨਿੱਤ ਬੱਚੇ ਬੱਸਾਂ ਤੇ ਜਾਂਦੇ ਆ, ਕਿਰਾਇਆ ਭਾੜਾ ਵੀ ਚਾਹੀਦਾ, ਘਰ ਦੇ ਖਰਚੇ ਵੀ ਬਣ ਜਾਂਦੇ ਆ।
ਅੱਛਾ।
ਇਕੱਲੇ ਬੰਦੇ ਦੀ ਕਮਾਈ ਨਾਲ ਕੁਝ ਨਹੀਂ ਬਣਦਾ।
ਹੂੰ ਹੂੰ
ਤੇ ਜੇ ਹੁਣ ਕਰਾਂਗੇ ਤਾਂ ਫੇਰ ਹੀ।
ਬੱਸ ਤੇ ਕਿੱਥੇ ਜਾਂਦੇ ਬੱਚੇ ਪੜ੍ਹਨ?
ਫਰੀਦਕੋਟ ਜਾਂਦੇ ਆ ਸ਼ਹਿਰ।
ਅੱਛਾ।
ਹਾਂਜੀ।
ਡੇਲੀ 50-60 ਰੁਪਏ ਉਹ ਖਰਚਾ ਆ ਜਾਂਦਾ?
ਹਾਂਜੀ, ਆ ਜਾਂਦਾ।
ਅੱਛਾ, ਹੁਣ ਤਾਂ ਤੁਸੀਂ ਸੀਜ਼ਨ ਲਾ ਰਹੇ ਹੋ ਵੀ ਹੁਣ ਤਾਂ ਸਾਰਾ ਪਰਿਵਾਰ ਕਮਾ ਰਿਹਾ ਹੈਗਾ। ਇਸ ਤੋਂ ਬਿਨਾਂ ਜਦੋਂ ਇਕੱਲੇ ਬਾਈ ਕਮਾਉਂਦੇ ਹੈਗੇ, ਉਦੋਂ ਕਿੰਨੀ ਕੁ ਦਿਹਾੜੀ ਬਣਦੀ ਹੈਗੀ?
ਉਦੋਂ ਬਣਦੀ ਕਿਹੜੀ ਸੀ, ਉਦੋਂ 300 ਰੁਪਈਆ ਬਣਦਾ ਸੀ, 300 ਨਾਲ ਕੀ ਬਣਦਾ ਸੀਗਾ। ਹੁਣ ਤਾਂ ਅਸੀਂ ਚੱਲ ਪਰਿਵਾਰ ਰਲ ਕੇ ਕਮਾਉਣੇ ਆਗੇ ਵੀ ਚੱਲ ਫੇਰ ਵੀ ਖਰਚਾ ਪੂਰਾ ਨਹੀਂ ਆਉਂਦਾ, ਤੇ ਉਦੋਂ ਇਕੱਲਾ ਸੀ ਤੇ ਉਦੋਂ ਤਾਂ ਤੁਹਾਨੂੰ ਪਤਾ ਹੀ ਵੀ ਕੀ ਹਾਲਾਤ ਸੀਗੇ।
ਹੂੰ ਜੀ।
ਤੇ ਉਹ ਤਾਂ ਹੁਣ ਫਿਰ ਤੁਹਾਨੂੰ ਸਾਰਾ ਕੁਛ ਸਾਹਮਣੇ ਆ ਤੁਹਾਡੇ।
ਅੱਛਾ ਭੈਣੇ, ਕਣਕ ਮਿਲਦੀ ਹੈਗੀ ਪ੍ਰੋਪਰ ਤੁਹਾਨੂੰ ਟਾਈਮ ਤੇ?
ਪ੍ਰੋਪਰ ਤਾਂ ਕਿੱਥੇ ਮਿਲਦੀ ਵੀਰ ਜੀ, ਪ੍ਰੋਪਰ ਮਿਲਦੀ ਹੋਵੇ ਫਿਰ ਘਾਟੇ ਕਾਹਦੇ ਆ? ਹੈਂ, ਜਿਹੜੀ 30 ਕਿਲੋ ਦਿੰਦੇ ਸੀ ਜੀ ਦੀ, ਉਹ ਵੀ ਅਗਲਿਆਂ ਨੇ ਕੱਟਤੀ, 15 ਕਿਲੋ ਦੇਣ ਲੱਗ ਗਏ, ਉਹ ਵੀ ਕਿਤੇ 6 ਮਹੀਨਿਆਂ ਤੋਂ ਕਿਤੇ 7 ਮਹੀਨਿਆਂ ਤੋਂ ਜੱਬ ਜਵਾ ਕੇ ਦਿੰਦੇ ਆ। ਖਰਚੇ ਤਾਂ ਆਹੀ ਨਹੀਂ ਪੂਰੇ ਆਉਂਦੇਗੇ। ਗਰੀਬ ਉੱਠੂਗਾ ਕਿੱਥੋਂ?
ਇਹ ਤਾਂ ਹੈ।
ਤਕੜਿਆਂ ਦੇ ਘਰ ਭਰੀ ਜਾਂਦੇ, ਮਾੜਿਆਂ ਨਹੀਂ ਤਾਂ ਕੋਈ ਝਾਕਦਾ ਨਹੀਂ।
ਜੀ। ਹਾਂ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਅੱਛਾ, ਕੀ ਨਾਮ ਆ ਜੀ ਤੁਹਾਡਾ?
ਸੁਖਜਿੰਦਰ ਕੌਰ ਜੀ।
ਪਰਿਵਾਰ ਦੇ ਵਿੱਚ ਕਿੰਨੇ ਜੀ ਹੋ ਤੁਸੀਂ?
ਚਾਰ ਜੀ ਜੀ।
ਅੱਛਾ, ਚਾਰੇ ਜਾਣੇ ਇੱਥੇ ਝੋਨਾ ਲਾਉਣੇ ਆ ਜਾਂ ਕੋਈ ਹੋਰ ਕੰਮ ਵੀ ਕਰਦੇ?
ਨਹੀਂ, ਮੇਰਾ ਮੁੰਡਾ ਤੇ ਮੈਂ ਹੀ ਲਾਉਣੇ ਆ। ਇਹਦਾ ਡੈਡੀ ਬਾਹਰ ਮਿਸਤਰੀ ਨਾਲ ਦਿਹਾੜੀ ਜਾਂਦਾ।
ਅੱਛਾ।
ਹਾਂਜੀ।
ਬਾਹਰ ਮਿਸਤਰੀ ਨਾਲ ਦਿਹਾੜੀ ਕਿੰਨੀ ਕੁ ਮਿਲ ਜਾਂਦੀ ਹੈ?
300 ਆ, ਹੋਰ 300 ਨਾਲ ਕੀ ਬਣਦਾ ਜੀ।
ਜੀ।
ਹਾਂਜੀ।
ਅੱਛਾ, ਮੁੰਡਾ ਤੁਹਾਡਾ ਜਿਹੜਾ ਇੱਥੇ ਝੋਨਾ ਲਾ ਰਿਹਾ ਹੈਗਾ, ਪੜ੍ਹਿਆ ਹੈਗਾ ਉਹ?
ਪੜ੍ਹਿਆ ਹੈ ਜੀ, ਹਾਂ ਜੀ।
ਜੀ, ਕਿੰਨਾ ਕੁ ਪੜ੍ਹਿਆ ਹੈਗਾ?
9-10 ਹੀ ਪੜ੍ਹਿਆ ਜੀ।
ਜੀ।
ਹਾਂਜੀ।
ਅੱਛਾ, ਅੱਗੇ ਨਹੀਂ ਪੜ੍ਹਨ ਲਾਇਆ, ਖੁਦ ਹੀ ਨਹੀਂ ਪੜ੍ਹਿਆ ਜਾਂ ਗਰੀਬੀ ਕਰਕੇ ਨਹੀਂ ਪੜ੍ਹਾਇਆ?
ਗਰੀਬੀ ਕਰਕੇ ਹੀ ਨਹੀਂ ਪੜ੍ਹਾਇਆ, ਅਸੀਂ ਤਾਂ ਭੱਠੇ ਦਾ ਕੰਮ ਕਰਦੇ ਸੀ ਜੀ। ਹਾਂਜੀ ਹਾਂਜੀ, ਹਾਲਾਤ ਹੀ ਇਹੋ ਜਿਹੇ ਸੀ ਘਰਾਂ ਦੇ। ਹਾਂਜੀ।
ਅੱਛਾ, ਘਰ ਬਾਰ ਪ੍ਰੋਪਰ ਬਣਿਆ ਹੈਗਾ ਤੁਹਾਡਾ?
ਲੋਨ ਚੱਕ ਚੱਕ ਬਣਾਇਆ, ਹੋਰ ਘਰ ਕਿਹੜੇ ਬਣੇ ਆ? ਕਿਸ਼ਤਾਂ ਹੀ ਨਹੀਂ ਲੋਟ ਆਉਂਦੀਆਂ ਗਾ।
ਅੱਛਾ।
ਹਾਂਜੀ।
ਲੋਨ ਕਿੰਨੇ ਲੋਨ ਚੱਕਣੇ ਪਏ ਤੁਹਾਨੂੰ?
ਤਿੰਨ ਚਾਰ ਚੱਕ ਲਏ ਜੀ।
ਅੱਛਾ।
ਹਾਂਜੀ।
ਕਲੀਅਰ ਕਿੰਨੇ ਕਰਤੇ ਵਿੱਚੋਂ?
ਕਲੀਅਰ ਹਲੇ ਵਿੱਚੇ ਚੱਲੀ ਜਾਂਦੇ, ਕੋਈ ਨਹੀਂ ਕਲੀਅਰ। ਹਾਂਜੀ।
ਮਹੀਨੇ ਦੀਆਂ ਕਿੰਨੀਆਂ ਕੁ ਕਿਸ਼ਤਾਂ ਬਣ ਜਾਂਦੀਆਂ, ਤਿੰਨ ਕਿਸ਼ਤਾਂ ਹੋਣ ਤਾਂ?
5-7 ਹਜ਼ਾਰ ਰੁਪਈਆ ਬਣ ਹੀ ਜਾਂਦਾ ਜੀ। ਹਾਂਜੀ, ਤੇ ਵੇਖ ਲਾ ਘਰ ਦੇ ਖਰਚੇ ਵੀ ਕਿੰਨੇ ਆ।
ਜੀ।
ਹਾਂਜੀ।
5-7 ਹਜ਼ਾਰ ਰੁਪਈਆ ਹਰ ਮਹੀਨੇ ਮੈਨੇਜ ਕਰ ਲੈਂਦੇ ਹੋ?
ਮੈਨੇਜ ਕਿਵੇਂ ਕਰਨਾ, ਉਹੀ ਗੱਲ, ਕਿਤੇ ਕਿਸੇ ਤੋਂ ਫੜ ਲਏ, ਕਿਸੇ ਤੋਂ ਇੱਧਰ ਦੇ ਤੇ ਉੱਧਰ ਦੇ ਤੇ, ਐਂ ਕੰਮ ਧੰਦਿਆਂ ਨਹੀਂ, ਆਪ ਨਾਲ ਕਮਾਉਣੇ ਆ ਫੇਰ ਹੀ ਜਾ ਕੇ ਤਰਦੇ ਆ। ਹਾਂਜੀ।
ਆ ਹੁਣ ਤਾਂ ਝੋਨੇ ਦਾ ਸੀਜ਼ਨ ਚੱਲ ਰਿਹਾ, ਇਸ ਤੋਂ ਬਾਅਦ ਕੀ ਕਰਦੇ ਹੋ ਫਿਰ ਤੁਸੀਂ?
ਬਸ ਕੀ ਕਰਨਾ, ਨਰੇਗਾ ਦਾ ਕੰਮ ਵੀ ਨਹੀਂ ਚੱਲਦਾ, ਘਰੇ ਹੁੰਨੇ ਆ।
ਅੱਛਾ।
ਬਸ ਘਰੇ ਜੋ ਮਾੜਾ ਮੋਟਾ ਹੁੰਦਾ ਦਿਹਾੜੀ ਦਾ ਆਪਾਂ ਕਰ ਲੈਂਦੇ ਆ।
ਨਹੀਂ, ਨਰੇਗਾ ਦਾ ਤੇ ਇਉਂ ਹੈਗਾ, ਕਹਿੰਦੇ ਵੀ 100 ਦਿਨਾਂ ਦਾ ਕੰਮ ਮਿਲਦਾ ਹੈਗਾ ਤੁਹਾਡੇ?
100 ਦਿਨ ਦਾ ਸਾਨੂੰ ਨਹੀਂ ਕੋਈ ਮਿਲਦਾ 100 ਦਿਨ ਦਾ। 6 ਦਿਨ ਲਵਾਉਂਦੇ ਆ ਬਸ ਸਿਰਫ ਹੀ। 6 ਦਿਨਾਂ 'ਚ ਬਸ ਫੇਰ ਬੰਦ ਕਰ ਦਿੰਦੇ।
ਅੱਛਾ।
ਹਾਂਜੀ।
ਕਣਕ ਵਗੈਰਾ ਪ੍ਰੋਪਰ ਮਿਲਦੀ ਤੁਹਾਨੂੰ?
ਕਣਕ ਵੀ ਕੀ 15 ਕਿਲੋ ਮਿਲਦੀ, ਉਹਦੇ ਨਾਲ ਕੀ ਬਣਦਾ? ਹਾਂ, 6-7 ਮਹੀਨਿਆਂ ਤੋਂ ਲੈ ਆਉਂਦੇ, ਉਹ ਵੀ ਰੌਲਾ ਰੂਲਾ ਪਾ ਕੇ ਧਰਨੇ ਧੁਰਨੇ ਲਾ ਕੇ ਮੰਗਾਉਂਦੇ ਅਸੀਂ, ਓਦਾਂ ਤਾਂ ਮਿਲਦੀ ਨਹੀਂ ਜਮਾਂ ਵੀ।
ਅੱਛਾ।
ਹਾਂਜੀ।
ਜੀ। ਅੱਛਾ ਬੀਬੀ, ਇਹ ਦੱਸਿਓ ਕਿ ਜਦੋਂ ਮੰਨ ਲਾ ਵੀ ਨਰੇਗਾ ਦਾ ਕੰਮ ਕਈ ਵਾਰੀ ਨਾ ਚੱਲਦਾ ਹੋਵੇ, ਤੁਹਾਨੂੰ ਕਿੰਨਾ ਕੁ ਲੱਗਦਾ ਹੈਗਾ, ਜ਼ਰੂਰੀ ਕਿੰਨਾ ਕੁ ਲੱਗਦਾ ਹੈਗਾ ਕਿ ਨਰੇਗਾ ਦਾ ਕੰਮ ਆ ਜਿਹੜਾ 100 ਦੇ 100 ਦਿਨ ਆ ਜਿਹੜਾ ਉਹ ਮਿਲਣਾ ਚਾਹੀਦਾ?
ਸਾਨੂੰ ਤਾਂ ਜ਼ਰੂਰੀ ਲੱਗਦਾ ਹੀ ਹੈ, ਜਦੋਂ ਕੋਈ ਹੋਰ ਕੰਮ ਹੀ ਹੈ ਨਹੀਂਗਾ। ਜਦੋਂ ਕੋਈ ਹੋਰ, ਅਸੀਂ ਘਰੇ ਬੈਠੀਆਂ, ਅਸੀਂ ਹੁਣ ਝਾਕਦੀਆਂ ਵੀ ਕੋਈ ਆਪਦਾ ਕੰਮ ਕੋਈ ਚੱਲੇ ਤੇ ਅਸੀਂ ਆਪਦਾ ਕੋਈ ਬੰਦਿਆਂ ਨਾਲ ਹੱਥ ਵਟਾਈਏ, ਹਨਾ। ਤੇ ਕੋਈ ਮਿਲਦਾ ਹੀ ਨਹੀਂ, ਫਿਰ ਅਸੀਂ ਕੀ ਕਰੀਏ, ਰੌਲਾ ਰੂਲਾ ਪਾ ਕੇ ਬਹਿ ਜਾਈਦਾ। ਹਾਂਜੀ।
ਅੱਛਾ, ਤੜਕੇ ਵੇਲੇ, ਸਵੇਰ ਵੇਲੇ ਕਿੰਨੇ ਕੁ ਵਜੇ ਉੱਠਦੇ ਹੋ, ਕੀ ਕੀ ਕੰਮ ਨਿਬੇੜ ਕੇ ਆਉਣੇ ਤੇ ਘਰੇ ਜਾ ਕੇ ਕੀ ਕੀ ਕੰਮ ਕਰਨੇ ਪੈਂਦੇ?
ਸਾਰਾ ਕੰਮ ਹੀ ਕਰਨਾ ਪੈਂਦਾ, ਸਾਰਾ ਹੀ, ਕੱਪੜੇ ਲੱਤੇ ਸਾਰਾ, ਰੋਟੀ ਪਾਣੀ ਸਾਰਾ ਕੁਝ ਕਰਨਾ ਪੈਂਦਾ। ਜਾਂ ਆਉਂਦਿਆਂ ਨੂੰ ਵੀ ਕਰਨਾ ਪੈਂਦਾ, ਜਾਂਦਿਆਂ ਨੂੰ ਵੀ ਕਰਨਾ ਪੈਂਦਾ। ਇੱਥੋਂ ਥੱਕੇ ਹੰਭੇ ਜਾਈਦਾ। ਹਾਂਜੀ।
ਅੱਛਾ, ਸਵੇਰ ਕਿੰਨੇ ਵਜੇ ਉੱਠਦੇ ਹੋ ਤੁਸੀਂ?
ਸੁਬਾਹ ਅਸੀਂ 4-5 ਵਜੇ ਉੱਠ ਖੜ੍ਹਦੇ।
ਅੱਛਾ, 4-5 ਵਜੇ ਉੱਠ।
ਹਾਂਜੀ ਹਾਂਜੀ।
ਅੱਛਾ, ਤੇ ਖੇਤ ਕਿੰਨੇ ਵਜੇ ਪਹੁੰਚ ਜਾਂਦੇ?
7 ਕੁ ਵਜੇ ਪਹੁੰਚ ਜਾਈਦਾ ਜੀ।
7 ਕੁ ਵਜੇ ਪਹੁੰਚ ਜਾਂਦੇ।
ਹਾਂਜੀ।
ਅੱਛਾ, ਰੇਟ ਕਿੰਨਾ ਚੱਲਦਾ ਤੁਹਾਡੇ ਇੱਥੇ?
ਰੇਟ 4000 ਮਸਾਂ ਹੀ ਦਿੰਦੇ, ਉਹ ਵੀ ਰੋ ਪਿੱਟ ਕੇ ਹੀ।
ਅੱਛਾ।
ਹਾਂਜੀ।
ਤੁਹਾਡੇ ਹਿਸਾਬ ਦੇ ਨਾਲ ਕਿੰਨਾ ਕੁ ਹੋਣਾ ਚਾਹੀਦਾ ਵੀ ਜਿਹੜਾ ਤੁਹਾਨੂੰ ਲੱਗਦਾ, ਕਿਉਂਕਿ ਇੱਕ ਤਰ੍ਹਾਂ ਦੀਆਂ ਦੋ ਦਿਹਾੜੀਆਂ ਬਣ ਜਾਂਦੀਆਂ ਇੱਕ ਦਿਨ
ਹਾਂਜੀ, ਹੁਣ 6000 ਰੁਪਈਆ ਤਾਂ ਚਾਹੀਦਾ ਹੀ ਹੈ ਜੀ।
ਜੀ।
ਹਾਂਜੀ।